ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act 19 news TV ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਨਾਮਵਰ ਮਾਨਵ ਉਬਰਾਏ ਅਤੇ ਚਰਨਜੀਤ ਹੰਸ ਨੇ ਕਿਸ ਪਾਰਟੀ ਪ੍ਰਧਾਨ ਉੱਤੇ ਕੋਠੀ ਸੰਬੰਧੀ ਕੀ ਅਤੇ ਕਿਉਂ ਪ੍ਰੈਸ ਕਾਨਫਰੰਸ 'ਚ ਲਗਾਏ ਆਰੋਪ ਅਤੇ ਇਸ ਬਾਰੇ ਪੁਲਿਸ ਨੇ ਕੀ ਕਿਹਾ ਅਤੇ ਦੂਜੇ ਪਾਸੇ ਸੰਪਰਕ ਕਰਨ ਤੇ ਵੀ ਪਾਰਟੀ ਪ੍ਰਧਾਨ ਨੇ ਕੈਮਰੇ ਅੱਗੇ ਆਪਣਾ ਪੱਖ ਨਹੀਂ ਰੱਖਿਆ। ਖੁਦ ਵੇਖੋ ਸਾਹਿਬ ਸਿੰਘ ਦੀ ਇਹ ਰਿਪੋਰਟ।
ਮੇਰਾ ਨਾਮ ਚਰਨਜੀਤ ਹੰਸ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਕਪੂਰਥਲਾ।
ਮੇਰਾ ਮਾਨਵ ਉਬਰਾਏ।
ਜੀ, ਤੁਸੀਂ ਕਿੱਥੋਂ ਦੇ ਹੋ?
ਮੈਂ ਸਰਬਜੀਤ ਨਗਰ ਕਪੂਰਥਲਾ।
ASI Harjeet Singh
ਜੀ,
PST Kapurthala.
Sir, PC ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਜਿਹੜੀ ਸਾਡੇ ਮਾਨਵ ਜੀ ਜਿਹੜੇ ਸ਼ਹਿਰ ਦੇ ਇੱਕ ਨਾਮੀ ਬੰਦੇ ਆ, ਤੇ ਇਹਨਾਂ ਨੇ ਇੱਕ ਕੋਠੀ ਜਿਹੜੀ ਆ ਪਿਛਲੇ ਦਿਨੀ ਖਰੀਦੀ ਸੀਗੀ ਪਿਛਲੇ ਸਮਿਆਂ ਦੇ ਵਿੱਚ 2024 ਦੇ ਵਿੱਚ ਮੋਤੀ ਬਾਗ ਵਿੱਚ। ਉਹ ਜਿਹੜੀ ਕੋਠੀ ਜਿਹੜੀ ਆ ਉਹ ਇੱਕ ਸ਼ਹਿਰ ਦਾ ਜਿਹੜਾ ਇੱਕ ਪ੍ਰਵਾਸੀ ਬੰਦਾ ਜਿਹੜਾ ਆ ਏਕਤਾ ਪਾਰਟੀ ਬਣਾ ਕੇ ਬੈਠਾ ਗੁਰਮੀਤ ਲਾਲ ਬਿੱਟੂ, ਜਿਹਨੇ ਕੋਠੀ ਦਵਾਈ ਆ ਇਹਨੂੰ।
ਜੀ,
ਉਹ ਕਹਿੰਦਾ ਜੀ ਕੋਠੀ ਦਵਾਈ ਨਹੀਂ ਆ, ਉਹਨੇ ਇੱਕ ਠੱਗੀ ਮਾਰੀ ਇਹਦੇ ਨਾਲ ਇੱਕ ਮਨਿੰਦਰ ਨਾਂ ਦਾ ਬੰਦਾ ਖੜਾ ਕਰਕੇ ਜੇ ਆਪਣੇ ਘਰੇ ਸੱਦ ਕੇ ਤੇ ਉਹਨੂੰ ਕਿਹਾ ਕਿ ਕੋਠੀ ਹੈਗੀ ਆ ਤੈਨੂੰ ਸਸਤੀ ਕੋਠੀ ਦਵਾਉਣਗੇ 12 ਲੱਖ ਦੀ।
ਜੀ,
ਤੇ ਕੋਠੀ ਦਵਾਉਣ ਤੋਂ ਬਾਅਦ ਇੱਕ ਕਰਾਰਨਾਮਾ ਜਿਹੜਾ ਆ ਉਹ ਕਚਹਿਰੀ ਜਾ ਕੇ ਕੀਤਾ। ਆਹ ਕਰਾਰਨਾਮੇ ਦੀ ਕਾਪੀ ਆ ਜੀ, 4000 ਦੇ ਸਟਾਂਪ ਤੇ ਕਰਾਰਨਾਮਾ ਹੋਇਆ ਜੀ ਆ।
ਅੱਛਾ ਜੀ।
ਤੇ ਇਸ ਸਟਾਂਪ ਦੇ ਉੱਤੇ ਦੇ ਗੁਰਮੀਤ ਲਾਲ ਬਿੱਟੂ ਦੇ ਸਾਈਨ ਆ ਜੀ, ਉਹਦੇ ਮੁੰਡੇ ਦੇ ਮਣੀ ਦੇ ਸਾਈਨ ਆ ਜੀ, ਤੇ ਮਨਿੰਦਰ ਦੇ ਆ ਜੀ, ਤੇ ਮਾਨਵ ਦੇ ਆ ਜੀ।
ਅੱਛਾ ਜੀ ਜੀ ਜੀ
12 ਲੱਖ ਦੀ ਕੋਠੀ ਇਹਨੂੰ ਦਵਾ ਕੇ ਜਿਹੜੀ 12 ਲੱਖ ਰੁਪਈਆ ਇੱਥੋਂ ਲੈ ਲਿਆ, ਲੈਣ ਤੋਂ ਬਾਅਦ ਜਿਹੜਾ ਆ ਇਸ ਬੰਦੇ ਨੂੰ ਕੋਠੀ ਦਾ ਅੱਜ ਤੱਕ ਕਬਜ਼ਾ ਨਹੀਂ ਮਿਲਿਆ। ਅਤੇ ਉਹ ਤੇ ਕੋਠੀ ਜਿਹੜੀ ਆ ਇਹਨੇ ਜਾ ਕੇ ਕਹਿੰਦਾ ਮੈਂ ਕੇਅਰ ਕਰੂੰਗਾ ਕੋਠੀ ਦੀ, ਕੇਅਰ ਕਰਨ ਲਈ ਇਹਨੇ ਕੋਠੀ ਲੈ ਲਈ ਕਿ ਮੈਂ ਟੇਕਰ ਕੇਅਰ ਦੀ, ਚਲੋ ਇਹਨੇ ਦੇ ਦਿੱਤੀ ਕੋਠੀ ਟੇਕ ਤੇ ਕੇਅਰ ਲਈ, ਸਾਫ ਸਫਾਈ ਲਈ।
ਜੀ ਜੀ
ਤੇ ਉਹ ਤੋਂ ਬਾਅਦ ਕੀ ਹੋਇਆ, ਹੁਣ ਇਹਦਾ ਸਮਾਨ ਵੀ ਜਿਹੜਾ ਅੰਦਰ ਪਿਆ ਸੀਗਾ, ਬੈੱਡ ਸੀਗਾ, ਰਸੋਈ ਦਾ ਸਮਾਨ ਸੀਗਾ, ਇਨਵੇਟਰ ਸੀਗਾ, ਹੋਰ ਸੀਗੇ ਕਾਫੀ ਸਮਾਨ ਸੀਗਾ, LED ਸੀਗੀ ਜਿਹੜੀ ਅੰਦਰ ਲੱਗੀਆਂ ਹੋਈਆਂ ਸੀਗੀਆਂ।
ਜੀ ਜੀ ਜੀ
ਪਰ ਉਸ ਬੰਦੇ ਨੇ ਗੁਰਮੀਤ ਲਾਲ ਬਿੱਟੂ ਨੇ ਉੱਥੇ ਆਪਣਾ ਜਿਹੜਾ ਕੋਠੀ ਦੇ ਤਾਲਾ ਵੀ ਲਾਤਾ ਤੇ ਕਬਜ਼ਾ ਵੀ ਜਿਹੜਾ ਆ ਉਹ ਉਹਨੇ ਆਪਣਾ ਕਰ ਲਿਆ ਕੋਠੀ ਦੇ ਉੱਤੇ, ਤੇ ਕੋਠੀ ਦੇ ਨਹੀਂ ਰਿਹਾ ਤੇ ਉੱਤੇ ਆਪਣਾ ਬੋਰਡ ਲਾ ਲਿਆ ਉਹਨੇ ਕਿ ਬੋਰਡ ਦੇ ਉੱਤੇ ਜਿਹੜਾ ਹੈ ਕਿ ਮੇਰੀ ਕੋਠੀ ਆ।
ਜੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੇ ਨਾਲ ਠੱਗੀ ਹੋਈ ਆ 12 ਲੱਖ ਰੁਪਏ ਦੀ। ਗੁਰਮੀਤ ਲਾਲ ਬਿੱਟੂ ਪ੍ਰਧਾਨ ਆ ਕੋਈ ਏਕਤਾ ਪਾਰਟੀ ਦਾ, ਉਹਨਾਂ ਵੱਲੋਂ ਠੱਗੀ ਮਾਰੀ ਗਈ ਸਾਡੇ ਨਾਲ।
ਕਿਸ ਤਰ੍ਹਾਂ?
ਸਰ, ਇਹਨਾਂ ਨੇ ਸਾਨੂੰ 7 ਮਰਲੇ ਦਾ ਕੋਠੀ ਇੱਕ ਦਵਾਤੀ ਮੋਤੀ ਬਾਗ ਦੇ ਵਿੱਚ।
ਅੱਛਾ
ਕਹਿੰਦੇ ਕਿ ਹਾਲੇ ਤੁਸੀਂ ਜਿਹੜੀ ਕੋਠੀ ਇਹਨਾਂ ਨੇ ਸਾਨੂੰ ਦਵਾਈ ਹੈ, ਕਹਿੰਦੇ ਤੁਸੀਂ ਹਾਲੇ ਇਕਰਾਰਨਾਮਾ ਕਰ ਲਓ, ਮੈਂ ਕੁਝ ਮਹੀਨਿਆਂ ਤੱਕ ਤੁਹਾਨੂੰ ਰਜਿਸਟਰੀ ਕਰਾ ਦੂੰਗਾ।
ਅੱਛਾ
ਤੇ ਉਹ ਹੁਣ ਸਾਰੀ ਪੇਮੈਂਟ ਅਸੀਂ 12 ਲੱਖ ਰੁਪਏ ਗੁਰਮੀਤ ਲਾਲ ਬਿੱਟੂ ਤੇ ਸਾਗਰ ਮਨੀ ਤੇ ਮਨਿੰਦਰ ਨੂੰ ਅਸੀਂ ਇਕੱਠੇ ਮੈਂ ਇਹਨਾਂ ਦੇ ਸਾਹਮਣੇ ਦਿੱਤੀ ਪੇਮੈਂਟ ਸਾਰੀ ਉਹਨਾਂ ਨੂੰ।
ਸਾਗਰ ਮਣੀ ਕੌਣ
ਸਾਗਰ ਮਨੀ ਗੁਰਮੀਤ ਲਾਲ ਬਿੱਟੂ ਦਾ ਬੇਟਾ ਵਾ।
ਜੀ?
ਹਾਂਜੀ।
ਔਰ ਹੁਣ ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਆ ਸਰ, ਹੁਣ ਮੈਂ ਆਪਣੀ ਕੋਠੀ ਤੇ ਦੇਖਣ ਗਿਆ, ਮੈਂ ਇਹਨਾਂ ਨੂੰ ਥੋੜੇ ਚਿਰਾਂ ਲਈ ਟੇਕ ਕੇਅਰ ਲਈ ਕੋਠੀ ਦੀ ਚਾਬੀ ਦਿੱਤੀ ਸੀ, ਜਦੋਂ ਕਿ ਵਿੱਚ ਮੇਰਾ ਥੋੜਾ ਸਮਾਨ ਵੀ ਪਿਆ ਸੀਗਾ। ਹੁਣ ਮੈਂ ਗਿਆ ਵਾਂ ਤੇ ਇਹ ਤਿੰਨੋਂ ਇੱਕ ਦਿਨ ਬੈਠੇ ਹੋਏ ਸੀ, ਸਾਨੂੰ ਕੁਝ ਨਹੀਂ ਇਹਨਾਂ ਨੇ ਮਤਲਬ ਉੱਥੋਂ ਲੈਣ ਦਿੱਤਾ ਤੇ ਸਾਨੂੰ ਬਾਹਰ ਕੱਢਤਾ ਉੱਥੋਂ। ਤੇ ਅੱਜ ਵੀ ਗੁਰਮੀਤ ਲਾਲ ਬਿੱਟੂ ਨੇ ਆਪਣਾ ਬੋਰਡ ਲਾਤਾ ਕਿ ਕਬਜ਼ਾ ਕੋਠੀ ਤੇ ਮੇਰਾ ਵਾ, ਜਦ ਕਿ ਸਾਰੇ ਪ੍ਰੋਪਰ ਇਕਰਾਰਨਾਮਾ ਮੇਰੇ ਨਾਮ ਤੇ ਮਨਿੰਦਰ ਵੱਲੋਂ ਬਣਿਆ ਹੋਇਆ ਵਾ ਕਿ ਅਸੀਂ ਉਹਨੂੰ ਪੇਮੈਂਟ ਦਿੱਤੀ, ਜਿਹਦੇ ਵਿੱਚ ਸਾਰਾ ਸਾਡਾ ਰਿਕਾਰਡ।
ਤੁਹਾਡੇ ਕੋਲ ਨੇ ਕੇਅਰ ਟੇਕਿੰਗ ਵਾਸਤੇ ਦਿੱਤੀ ਸੀ ਕੋਠੀ?
ਜੀ, ਕੇਅਰ ਟੇਕਿੰਗ ਲਈ ਦਿੱਤੀ ਸੀ ਇਹਨੇ ਕੋਠੀ ਜੀ।
ਤੇ ਫਿਰ ਉਹਦਾ ਕਬਜ਼ਾ ਕਰ ਲਿਆ?
ਕਬਜ਼ਾ ਕਰਕੇ ਬਹਿ ਗਿਆ ਜੀ। ਇਹਦੇ ਸੰਬੰਧੀ ਇਹਨੇ ਇੱਕ ਦਰਖਾਸਤ ਵੀ ਜਿਹੜੀ ਆ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਆ। ਗੁਰਮੀਤ ਲਾਲ ਬਿੱਟੂ ਨੂੰ ਉਹਨੇ ਬਾਰ-ਬਾਰ ਫੋਨ ਕੀਤਾ ਕਿ ਮੈਨੂੰ ਜਿਹੜਾ ਕਿਹਾ, ਉਹਨੂੰ ਕਿਹਾ ਵੀ ਆ ਜਾ ਕੇ ਕੋ ਕਿ ਭਾਈ ਮੈਨੂੰ ਪੈਸੇ ਵਾਪਸ ਕਰ ਦੇ ਮੇਰੇ 12 ਲੱਖ ਰੁਪਈਆ, ਤੇ ਕਹਿੰਦਾ ਮੈਂ ਪੈਸੇ ਵਾਪਸ ਦੇ ਦੂੰਗਾ ਮੈਂ।
ਜੀ।
ਪਰ ਗੱਲ ਕਿ ਉਹ ਪੈਸੇ ਅੱਜ ਤੱਕ ਜਿਹੜੇ ਇਹਨੂੰ ਪੈਸੇ ਨਹੀਂ ਮਿਲੇ ਤੇ ਇਹ ਠੱਗੀ ਦਾ ਸ਼ਿਕਾਰ ਹੋਇਆ ਬੰਦਾ। ਇਹਦੇ ਸੰਬੰਧੀ ਇੱਕ ਦਰਖਾਸਤ ਜਿਹੜੀ ਆ ਮਾਨਯੋਗ ਐਸਐਸਪੀ ਇਹ ਕਪੂਰਥਲਾ ਨੂੰ ਦਿੱਤੀ ਇਹਨਾਂ ਨੇ। ਉਹ ਦਰਖਾਸਤ ਜਿਹੜੀ ਥਾਣਾ ਸਿਟੀ ਕਪੂਰਥਲਾ ਵਿਖੇ ਜਿਹੜੀ ਚੱਲ ਰਹੀ ਆ ਜੀ, ਸਰਦਾਰ ਰਣਜੀਤ ਸਿੰਘ ਐਸਆਈ ਕੋ।
ਹੁਣ ਤੁਸੀਂ ਆਪਣੇ ਵੱਲੋਂ ਕੀ ਕਰੋਗੇ?
ਅਸੀਂ ਬੇਨਤੀ ਕਰਦੇ ਹਾਂ ਜੀ ਪੁਲਿਸ ਪ੍ਰਸ਼ਾਸਨ ਨੂੰ, ਇੱਦਾਂ ਠੱਗ ਬੰਦੇ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਇਹ ਠੱਗ ਜਿਹੜਾ ਆ ਬੰਦਾ ਆ ਇੱਕ ਉਹ ਬੰਦਾ ਜਿਹੜਾ ਗੁਰਮੀਤ ਲਾਲ ਬਿੱਟੂ ਆ, ਇਹ ਆਪਣੀਆਂ ਜੇ ਦਰਖਾਸਤਾਂ ਜਿਹੜੀਆਂ ਉਲਟਾ ਦੇ ਰਿਹਾ ਕਿ ਇਹ ਕੋਠੀ ਮੈਂ ਖਰੀਦੀ ਆ। ਪੁਲਿਸ ਨੂੰ ਜਿਹੜੀ ਆਪਣੇ ਲੈਟਰ ਪੈਡ ਤੇ ਲਿਖ ਕੇ ਦੇ ਰਿਹਾ, ਇਹ ਕੋਠੀ ਜਿਹੜੀ ਮੈਂ ਖਰੀਦੀ ਆ, ਇਹ ਮਨਿੰਦਰ ਕੋਲ ਲੈ ਕੇ 6.5 ਲੱਖ ਦੀ ਠੱਗੀ ਮਨਿੰਦਰ ਨੇ ਮੇਰੇ ਨਾਲ ਮਾਰੀ ਆ। ਇਹ ਝੂਠੀਆਂ ਦਰਖਾਸਤਾਂ ਦੇ ਰਿਹਾ, ਜਦਕਿ ਕੋਠੀ ਦੇ ਇਸ ਬੰਦੇ ਨੇ ਖਰੀਦੀ ਆ, ਐਫੀਡੇਵਿਟ ਤੇ ਕੋ ਬਣਿਆ ਹੋਇਆ। ਜਦਕਿ ਪੁਲਿਸ ਜਿਹੜੀ ਆ ਉਹ ਬਾਰ-ਬਾਰ ਥਾਣੇ ਸੱਦ ਰਹੀ ਆ ਸਪਸ਼ਟੀਕਰਨ ਮੰਗਣ ਲਈ, ਪਰ ਉਹ ਥਾਣੇ ਉਹ ਨਹੀਂ ਆ ਰਿਹਾ, ਉਹ ਭੱਜ ਰਿਹਾ ਚੀਜ਼ ਤੋਂ। ਮੈਂ ਬੇਨਤੀ ਕਰਾਂਗਾ ਪੁਲਿਸ ਪ੍ਰਸ਼ਾਸਨ ਨੂੰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇੱਥੇ ਪਰਚਾ ਦਰਜ ਕੀਤਾ ਜਾਵੇ। ਜੇਕਰ ਪਰਚਾ ਦਰਜ ਨਾ ਕੀਤਾ ਗਿਆ, ਅਸੀਂ ਸਮੂਹ ਜਿਹੜਾ ਭਾਈਚਾਰਾ ਜਿਹੜਾ ਆ, ਸਮੂਹ ਜਥੇਬੰਦੀਆਂ ਜਿਹੜੀਆਂ ਉਹ ਸੜਕਾਂ ਤੇ ਆ ਕੇ ਇਹਦੇ ਖਿਲਾਫ ਜਿਹੜਾ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ।
ਕੀ ਪ੍ਰੂਫ ਹੈਗੇ ਨੇ ਬਿੱਟੂ ਜੀ ਦੇ ਕਿ ਜਿਹੜੇ ਤੁਹਾਨੂੰ ਦਿੱਤੇ ਗਏ?
ਮੈਂ ਸਾਰੀ ਸਟੇਟਮੈਂਟ ਹੈਗੀ ਜੀ, ਮੈਂ ਬੈਂਕ ਚੋਂ ਕਢਾ ਕੇ ਇਹਨਾਂ ਦੇ ਘਰੇ ਪੇਮੈਂਟ ਦੇ ਕੇ ਆਇਆ ਸੀਗਾ ਗੁਰਮੀਤ ਲਾਲ ਬਿੱਟੂ ਦੇ।
ਜੀ।
ਹਾਂਜੀ।
ਤੇ ਉਹਨਾਂ ਨੇ ਕੋਈ ਸਾਈਨ ਕੀਤੇ ਕਾਗਜ਼ ਪੱਤਰ?
ਸਾਈਨ ਸਰ ਆ ਸਾਰੀ ਪੇਮੈਂਟ ਜਿਹੜੀ ਆ ਇਕਰਾਰਨਾਮਾ ਬਣਿਆ ਵਾ, ਚਮਨ ਲਾਲ ਦੇ ਰਜਿਸਟਰ 'ਚ ਸਾਰਾ ਦਰਜ ਹੈਗਾ ਵਾ। ਉੱਥੇ ਸਾਗਰ ਮਨੀ ਤੇ ਗੁਰਮੀਤ ਲਾਲ ਬਿੱਟੂ ਨਾਲ ਹੀ ਸੀਗੇ, ਇਹਨਾਂ ਨੇ ਆ ਕੇ ਗਵਾਹੀ ਪਾਈ ਆ, ਕਿਉਂਕਿ ਪੇਮੈਂਟ ਸਾਰੀ ਇਹਨਾਂ ਦੇ ਘਰੇ ਹੀ ਹੋਈ ਸੀਗੀ ਗੁਰਮੀਤ ਲਾਲ ਬਿੱਟੂ ਪ੍ਰਧਾਨ ਦੇ।
ਔਰ ਹੁਣ ਚਾਹੁੰਦੇ ਕੀ, ਉਹ ਕੀ ਕਹਿੰਦੇ?
ਉਹ ਕਹਿੰਦੇ ਆ ਜੀ ਸਾਡੀ ਕੋਠੀ ਆ, ਉਹਨਾਂ ਨੇ ਆਪਣੇ ਵੱਲੋਂ ਦਰਖਾਸਤ ਦੇ ਦਿੱਤੀ ਆ ਕਿ ਮੈਂ ਕੋਠੀ ਕਿਸੇ ਕੋਲੋਂ ਲਈ ਆ। ਸਾਨੂੰ ਸਮਝ ਹੀ ਨਹੀਂ ਆਇਆ, ਜਦ ਕਿ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਸਾਡਾ ਫੋਨ ਨਹੀਂ ਚੱਕਦੇ ਆ। ਕਦੀ ਕਹਿੰਦੇ ਪੇਮੈਂਟ ਦੇ ਦਾਂਗੇ, ਕਦੀ ਕਹਿ ਦਾਂਗੇ ਕੁਛ ਹੋ ਰਿਹਾ ਵਾ, ਸਾਨੂੰ ਸਮਝ ਹੀ ਨਹੀਂ ਆਈ। ਅੱਜ ਵੀ ਤਾਲਾ ਉਹਨਾਂ ਦਾ ਲੱਗਾ ਵਾ ਤੇ ਕਬਜ਼ਾ ਉਹਨਾਂ ਨੇ ਕੀਤਾ ਹੋਇਆ ਵਾ ਗੁਰਮੀਤ ਲਾਲ ਬਿੱਟੂ ਨੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਅਸੀਂ ਕੀਤੀ ਹੈ ਜੀ, ਸਿਟੀ ਥਾਣੇ ਕਪੂਰਥਲੇ ਚੱਲਦੀ ਪਈ ਹੈ ਹਰਜੀਤ ਸਿੰਘ ਐਸਆਈ ਕੋਲ, ਤੇ ਉੱਥੇ ਹਾਲੇ ਸਾਡੀ ਗੱਲਬਾਤ ਚੱਲਦੀ ਪਈ ਹੈ ਪੁਲਿਸ ਕੋਲ।
ਜੀ ਜੀ ਸਰ, ਮਾਨਵ ਉਬਰਾਏ ਦਾ ਔਰ ਗੁਰਮੀਤ ਲਾਲ ਬਿੱਟੂ ਏਕਤਾ ਪਾਰਟੀ ਦੇ, ਉਹਨਾਂ ਦਾ ਕੋਈ ਪ੍ਰਾਪਰਟੀ ਦਾ ਕੋਈ ਤੁਹਾਡੇ ਕੋਲ ਮਸਲਾ ਆਇਆ?
ਹਾਂਜੀ, ਉਹ ਆਇਆ ਆਪਣੇ ਮੋਤੀ ਬਾਗ ਦੇ ਵਿੱਚ ਉਹਨਾਂ ਦੀ ਕੋਠੀ ਹੈ।
ਜੀ।
ਮਾਨ ਉਬਰਾਏ ਨੇ ਕੰਪਲੇਂਟ ਕੀਤੀ ਆ ਗੁਰਮੀਤ ਲਾਲ ਬਿੱਟੂ ਏਕਤਾ ਪਾਰਟੀ ਦੇ ਬਰਖਲਾਫ।
ਜੀ ਜੀ।
ਇਹਨਾਂ ਦਾ ਦੋਨਾਂ ਪਾਰਟੀਆਂ ਨੂੰ ਬੁਲਾਇਆ ਗਿਆ।
ਜੀ।
ਬੁਲਾਉਣ ਤੇ ਬਾਅਦ ਦੇ ਵਿੱਚ ਜੋ ਸਾਹਮਣੇ ਸੱਚਾਈ ਹੈ ਕਿ ਇਹਨਾਂ ਦੇ ਬਰਖਲਾਫ ਜਿਹਦਾ ਕਸੂਰ ਹੋਏਗਾ ਉਹਦੇ ਬਣਦੀ ਬਰਖਲਾਫ ਕਾਰਵਾਈ ਕੀਤੀ ਜਾਊ।
ਜੀ। ਜੀ, ਉਹ ਕਹਿੰਦੇ ਚੈੱਕ ਦਿੱਤੇ, ਮਾਨਵ ਉਬਰਾਏ ਕਹਿ ਰਹੇ, ਪ੍ਰੈਸ ਕਾਨਫਰੰਸ ਕੀਤੀ ਹੋਈ ਕਿ ਕਹਿੰਦੇ ਚੈੱਕ ਦਿੱਤੇ ਆ ਜਾਂ ਚੈੱਕ ਦਿੱਤੇ ਕੋਈ, ਸਾਨੂੰ ਇਹ ਦੱਸੋ ਇਹਦੇ ਬਾਰੇ ਚਾਨਣਾ, ਕੋਈ ਤੁਹਾਨੂੰ ਪਤਾ ਹੈ?
ਹਾਂ, ਚੈੱਕ ਦਿੱਤੇ ਆ, ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਪੇਮੈਂਟ ਕੀਤੀ ਹੈ 12 ਲੱਖ ਰੁਪਈਆ।
ਅੱਛਾ ਜੀ।
ਉਹਦੇ ਵਿੱਚ ਇਹਨਾਂ ਨੇ ਚੈੱਕ ਵੀ ਦਿੱਤੇ ਉਹਨਾਂ ਨੂੰ ਸ਼ੋਰਟੀ ਵਜੋਂ, ਪਰ ਕਬਜ਼ਾ ਨਹੀਂ ਦਿੱਤਾ ਜੀ।
ਔਰ ਕੋਠੀ ਦੇ ਬਾਹਰ ਵੀ ਉਹਨਾਂ ਨੇ ਆਪਣਾ ਬੋਰਡ ਲਾ ਦਿੱਤਾ ਹੈ।
ਹਾਂਜੀ, ਬੋਰਡ ਵੀ ਲੱਗਾ ਉੱਥੇ।
ਜੀ।
ਉਹਨਾਂ ਨੇ ਤਾਲੇ ਵੀ ਗੁਰਮੀਤ ਲਾਲ ਜੀ ਨੇ ਲਾਏ ਆ, ਪਰ ਉਹ ਫੋਨ ਤੇ ਗੱਲ ਹੋਈ ਆ ਵੀ ਮੈਂ ਚਾਬੀ ਜਿਹੜੀ ਉਹ ਦੇ ਦਿਆਂਗਾ, ਪਰ ਇਹ ਅਜੇ ਨਹੀਂ ਮੇਰੇ ਕੋਲ ਪਹੁੰਚੇ ਨਹੀਂ।
ਜੀ। ਜੀ।